ਕਾਲੀਆਂ ਪਹੁੰਚਿਆਂ ਤੇ ਹੋ ਕੇ ਵੇਖ ਭੰਗੜਾ, ਸਹਾਰਾ ਜਿਹਨੂੰ ਲੈ ਕੇ ਮੰਨਦਾ। ਤੇਰਾ ਸੁਣ ਲਲਕਾਰਾ ਤੇਰੇ ਯਾਰ ਦਾ, ਹਵਾ 'ਚ ਜਾਂਦਾ ਧੂੜਾਂ ਪੱਟਦਾ। ਉਹ ਸੁਣ ਲਲਕਾਰਾ ਤੇਰੇ ਯਾਰ ਦਾ, ਹਵਾ 'ਚ ਜਾਂਦਾ ਧੂੜਾਂ ਪੱਟਦਾ। ਉਹ ਸੁਣ ਲਲਕਾਰਾ ਤੇਰੇ ਯਾਰ ਦਾ, ਹਵਾ 'ਚ ਜਾਂਦਾ ਧੂੜਾਂ ਪੱਟਦਾ। ਉਹ ਸਾਡੀ ਜੱਗੇ ਜੱਟ ਵਾਂਗ।
ਸੁਰਭੀ ਮੇਲਾ ਹੈਗਾ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਹਰ ਸਾਲ ਹੀ ਅਸੀਂ ਮੇਲੇ ਦਾ ਪੂਰਾ ਇੰਜੋਏ ਕਰਦੇ ਹਾਂ। ਔਰ ਇਸ ਵਾਰੀ ਜਿਹੜਾ ਸਾਡਾ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਵਿਕਸਿਤ ਭਾਰਤ ਦੇ ਉੱਤੇ ਬਹੁਤ ਹੀ ਸਪੈਸ਼ਲ ਇੱਕ ਇਹਨਾਂ ਨੇ ਮਾਡਲ ਜੋ ਬਣਾਇਆ ਔਰ ਐਨਐਫਐਲ ਦੇ ਮੈਂ ਆਪਣਾ ਸੀਜੀਐਮ ਐਗਜ਼ੀਕਿਊਟਿਵ ਡਾਇਰੈਕਟਰ ਜਿਹੜਾ ਹੈ ਅਮਿਤ ਗੋਇਲ ਸਾਹਿਬ ਦਾ ਹੀ ਬਹੁਤ ਧੰਨਵਾਦ ਕਰਦਾ, ਜਿਹੜਾ ਇਸ ਤਰ੍ਹਾਂ ਦਾ ਉਹ ਮੈਸੇਜ ਜਿਹੜਾ ਸਮਾਜ ਨੂੰ ਦੇ ਰਹੇ ਆ ਔਰ ਲੋਕਾਂ ਦੇ ਲਈ ਮਨੋਰੰਜਨ ਦੇ ਲਈ ਅੱਜ ਅਸੀਂ ਸਾਰੇ ਇੱਥੇ ਰਲ ਕੇ ਇੰਜੋਏ ਕਰ ਰਹੇ ਆ। ਇਹਨਾਂ ਨੂੰ ਮੈਂ ਵਧਾਈ ਦਿੰਦਾ ਹੈਗਾ।
ਸਰ, ਨੰਗਲ ਦੇ ਵਿੱਚ ਹੋਰ ਵੀ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ? ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਜੀ, ਜਿਸ ਤਰ੍ਹਾਂ ਨੰਗਲ ਆਪਣਾ ਬਹੁਤ ਰਿਮੋਟ ਏਰੀਆ ਹੈਗਾ ਔਰ ਲੋਕਾਂ ਦੇ ਲਈ ਐਂਟਰਟੇਨਮੈਂਟ ਦੇ ਲਈ ਕੁਝ ਸਾਧਨ ਘੱਟ ਹੈਗੇ ਆ, ਇਸੇ ਕਰਕੇ ਹੀ ਇਹੋ ਜਿਹੇ ਜਦੋਂ ਮੌਕੇ ਆਉਂਦੇ ਆ, ਲੋਕੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਇਨ ਫਿਊਚਰ ਵੀ ਇੱਦਾਂ ਦੇ ਹੋਣੇ ਚਾਹੀਦੇ ਹੈਗੇ।
ਸਰ, ਕਿਤੇ ਨਾ ਕਿਤੇ ਵਪਾਰ ਨੂੰ ਜਿਹੜਾ ਹੈ ਬੜਾ ਫਾਇਦਾ ਮਿਲਦਾ ਹੈ, ਲੋਕਲ ਵਪਾਰ ਨੂੰ, ਕੀ ਕਹਿਣਾ ਚਾਹੋਗੇ?
ਵਪਾਰ ਵੀ ਨੂੰ ਬਿਲਕੁਲ ਹੁੰਗਾਰਾ ਮਿਲਦਾ ਹੈਗਾ। ਤੁਸੀਂ ਦੇਖ ਰਹੇ ਹੋ ਕਿ ਕਿੰਨੇ ਸਟਾਲ ਇੱਥੇ ਲੱਗੇ ਹੋਏ ਆ। ਉਹਨਾਂ ਦੇ ਨਾਲ ਲੋਕਾਂ ਨੂੰ ਇਹ ਪਤਾ ਲੱਗਦਾ ਹੈਗਾ ਕਿ ਸਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੇ ਸਾਡੇ ਹੋਰ ਵੀ ਸਾਡੇ ਮੌਕੇ ਮਿਲਦੇ ਆ। ਉਹ ਲੋਕਾਂ ਨੂੰ ਪਤਾ ਲੱਗਦਾ, ਉਹਨਾਂ ਦੀ ਮਸ਼ਹੂਰੀ ਹੁੰਦੀ ਹੈ ਔਰ ਉਹ ਫਾਇਦਾ ਕਰਦੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ?
ਇਹੀ ਹੈ ਕਿ ਆਪਣਾ ਸੇਫ ਖੇਲੋ, ਇੰਜੋਏ ਕਰੋ ਔਰ ਆਪਣਾ ਸਿਹਤ ਦਾ ਧਿਆਨ ਰੱਖੋ ਔਰ ਇਹ ਮੇਲਿਆਂ ਦਾ ਜਿਹੜਾ ਆਨੰਦ ਮਾਣਦੇ ਰਹੋ।
ਆਨੰਦ ਮਾਣੋ।
ਠੀਕ।
ਆਇਓ।
ਆਪਣਾ ਨਾਮ ਦੱਸ ਦਿਓ ਤੇ ਇੱਥੇ ਮੇਲਾ ਲਗਾਇਆ ਗਿਆ ਐਨਐਫਐਲ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ ਸਰ, ਮੇਰਾ ਨਾਮ ਸੋਹਨ ਲਾਲ ਹੈ। ਮੈਂ ਐਨਐਫਐਲ ਦੇ ਵਿੱਚ ਅਸਿਸਟੈਂਟ ਮੈਨੇਜਰ ਪੀਆਰਓ ਡਿਪਾਰਟਮੈਂਟ 'ਚ ਕੰਮ ਕਰਦਾ ਸਰ।
ਹਾਂਜੀ।
ਔਰ ਇਹ ਸਾਡਾ ਜਿਹੜਾ ਮੇਲਾ ਸੁਰਭੀ ਮੇਲਾ ਮਿਲਨ ਵੱਲੋਂ ਲਗਾਇਆ ਜਾਂਦਾ, ਜਿਹੜੇ ਸਾਡੇ ਸੀਨੀਅਰ ਆਫੀਸਰ ਹੈ ਉਹਨਾਂ ਦੀ ਵਾਈਫ ਦੀ ਇੱਕ ਕਮੇਟੀ ਆ, ਉਹਦਾ ਨਾਮ ਹੈਗਾ ਸੁਰਭੀ ਮੇਲਾ ਮਿਲਨ, ਉਹਨਾਂ ਵੱਲੋਂ ਲਗਾਇਆ ਜਾਂਦਾ, ਹਰ ਸਾਲ ਲਗਾਇਆ ਜਾਂਦਾ। ਔਰ ਅੱਜ ਦਾ ਜਿਹੜਾ ਮੇਲਾ ਹੈ ਉਹ ਬਹੁਤ ਹੀ ਜ਼ਿਆਦਾ ਭਰਿਆ ਹੋਇਆ, ਲੋਕਾਂ ਦਾ ਉਤਸ਼ਾਹ ਬਹੁਤ ਹੈ, ਜਿਹੜੇ ਲੋਕਲ ਵੈਂਡਰ ਹੈ ਉਹਨਾਂ ਨੂੰ ਫਾਇਦਾ ਬਹੁਤ ਹੈ। ਜਿੱਦਾਂ ਸਾਡੇ ਭਾਰਤ ਸਰਕਾਰ, ਸਾਡੇ ਮੋਦੀ ਸਾਹਿਬ ਦਾ ਵੀ ਹੈਗਾ ਨਾ ਵੀ ਵਿਕਸਿਤ ਭਾਰਤ ਔਰ ਮੇਕ ਇਨ ਇੰਡੀਆ, ਇਹ ਥੀਮ ਹੈ ਮੇਲੇ ਦਾ, ਉਹਦਾ ਥੀਮ ਆ, ਉਸ ਥੀਮ ਤੇ ਇਹ ਮੇਲਾ ਲੱਗਿਆ ਹੈ।
ਉਹਦੇ ਥੀਮ ਵੀ ਰੱਖੀ ਗਈ ਹੈ।
ਔਰ ਜਿੰਨੇ ਲੋਕਲ ਵੈਂਡਰ ਆ ਸਾਡੇ ਉਹ ਆਏ ਹੋਏ ਆ, ਲੋਕਲ ਪਰਚੇਜਿੰਗ ਬਹੁਤ ਹੋ ਰਹੀ ਹੈ, ਲੋਕਲ ਵੈਂਡਰ ਨੂੰ ਬਹੁਤ ਫਾਇਦਾ ਆ। ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਇਹ ਅੱਜ ਦਾ ਮੇਲਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ।
ਔਰ ਸਾਡੇ BBMB ਦੇ ਚੀਫ ਵੀ ਆਏ ਹੋਏ ਆ, ਲੋਕਲ ਐਡਮਿਨਿਸਟ੍ਰੇਸ਼ਨ ਵੀ ਆਈ ਹੋਈ ਆ। ਸਾਡੇ ਜਿੰਨੇ ਆਪਣੇ ਸਾਡੇ ਲੋਕਲ ਵੱਡੇ ਆਫੀਸਰ ਹੈ ਐਨਐਫਐਲ ਦੇ, ਉਹਨਾਂ ਦੀ ਵਾਈਫ ਹੈ, ਸੁਰਭੀ ਮਹਿਲਾ ਮਿਲਨ, ਉਹਨਾਂ ਦੀ ਸਾਰੀ ਕਮੇਟੀ ਆ, ਸਾਰੀ ਹਾਜ਼ਰ ਹੈ। ਅਸੀਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਆਪਣੇ ਵੱਲੋਂ, PRO ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਤੀਸਰੀ ਅੱਖ ਹੈ, ਇਸ ਅੱਖ ਦੇ ਨਾਲ ਹੀ ਲੋਕੀ ਦੇਖਣਗੇ ਵੀ ਮੇਲਾ ਕਿੰਨਾ ਵਧੀਆ, ਕਿੰਨਾ ਭਰਿਆ ਹੋਇਆ ਔਰ ਇਸ ਮੇਲੇ ਦੇ ਵਿੱਚ ਕਿੰਨੇ ਲੋਕ ਆਏ ਆ। ਤੁਸੀਂ ਦਿਖਾਉਣਾ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੇਲੇ ਦੇ ਵਿੱਚ ਆਏ ਹੋ ਤੁਸੀਂ, ਕਿਵੇਂ ਦਾ ਰਿਸਪੌਂਸ ਹੈ? ਬਹੁਤ ਸਾਰਾ ਰਸ਼ ਹੈ, ਤੁਸੀਂ ਸਟਾਲ ਲਗਾਇਆ ਹੋਇਆ ਹੈ, ਕੀ ਕੀ ਲੈ ਕੇ ਆਏ ਹੋ, ਕੀ ਆਫਰ ਹੈ ਤੇ ਕੀ ਦੱਸੋਗੇ ਇਹਦੇ ਬਾਰੇ?
ਸਰ, ਪਹਿਲੇ ਤਾਂ ਸਾਰੇ ਵਿਊਅਰਸ ਨੂੰ, ਸਾਰੇ ਨੰਗਲ ਵਾਸੀਆਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਤੇ ਦੀਵਾਲੀ ਮੇਲੇ ਦੀਆਂ। ਸਰ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਸਭ ਦਾ। ਤੇ ਆਪਾਂ ਇਸ ਵਾਰ ਆਪਣੀ ਅਲਮੀਰਾ ਦੀ ਰੇਂਜ ਇਲੈਕਟ੍ਰੋਨਿਕਸ ਦੇ ਵਿੱਚ LG, Samsung, Sony, MI, BPL ਸਾਰੇ ਬ੍ਰਾਂਡਸ ਦੀ LEDs ਲੈ ਕੇ ਆਏ ਹਾਂ। ਪਲੱਸ ਅਸੀਂ ਸਨਫਲੇਮ ਦੇ ਚੁੱਲ੍ਹੇ, ਚਿਮਨੀਆਂ, ਪਲੱਸ ਆਪਣੇ ਕੋਲ ਮਾਈਕ੍ਰੋਵੇਵ ਓਵਨਸ ਹੈਗੇ ਆ, ਗੱਦੇ ਹੈਗੇ ਸਲੀਪਵੈਲ ਦੇ, ਆਪਾਂ ਸਾਰੀ ਰੇਂਜ ਲੈ ਕੇ ਆਏ ਆ ਇੱਥੇ ਤੇ ਬਹੁਤ ਅੱਛਾ ਪਿਆਰ ਮਿਲ ਰਿਹਾ ਹੈ, ਬਹੁਤ ਅੱਛੀ ਬੁਕਿੰਗਸ ਚੱਲਦੀ ਹੈ ਦੀਵਾਲੀ ਮੇਲੇ ਦੇ ਵਿੱਚ, ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ।
ਜੋ ਅੱਜ ਤੁਸੀਂ ਆਫਰ ਦੇ ਰਹੇ ਹੋ, ਇਹ ਕਿੰਨੇ ਸਮੇਂ ਤੱਕ ਤੁਹਾਡੇ ਸ਼ੋਰੂਮ ਦੇ ਉੱਤੇ ਵੀ ਅਵੇਲੇਬਲ ਹੈ, ਜੋ ਅੱਜ ਲੋਕ ਬੁਕਿੰਗ ਕਰਵਾ ਜਾਂਦੇ ਆ?
ਸਰ, ਜੋ ਦੀਵਾਲੀ ਮੇਲੇ ਤੇ ਬੁਕਿੰਗ ਕਰਵਾ ਰਹੇ ਹੈ, ਇਹ ਸਪੈਸ਼ਲ ਆਫਰ ਅੱਜ ਲਈ ਹੀ ਵੈਲਿਡ ਹੈ, ਬਟ ਇਸ ਤੋਂ ਜਿਹੜੀ ਸਾਡੀ ਆਫਰਸ ਦੀਵਾਲੀ ਦੀ ਚੱਲ ਰਹੀਆਂ ਆਲਰੇਡੀ, ਉਹ ਸਾਰੀਆਂ ਚੱਲਦੀ ਰਹਿਣਗੀਆਂ ਟਿਲ ਦੀਵਾਲੀ। ਸਾਡੇ ਕੋਲ ਲੱਕੀ ਡਰਾਅ ਦੀ ਸਕੀਮ ਚੱਲ ਰਹੀ ਹੈ, ਸਾਡੇ ਕੋਲ ਐਕਸਚੇਂਜ ਆਫਰ ਚੱਲ ਰਿਹਾ ਹੈ, ਸਾਡੇ ਕੋਲ ਇਸ ਤੋਂ ਇਲਾਵਾ ਮਤਲਬ ਕੰਬੋਸ ਚੱਲ ਰਹੇ ਆ, ਬਹੁਤ ਅੱਛੇ ਆਫਰ ਚੱਲ ਰਹੇ ਆ, ਉਹ ਸਾਰੇ ਆਪਾਂ ਟਿਲ ਦੀਵਾਲੀ ਚੱਲਦੇ ਰਹਿਣਗੇ।
ਇਹ ਸਾਰੇ ਆਫਰ ਲੈਣ ਲਈ ਆਉਣਾ ਕਿੱਥੇ ਪਏਗਾ, ਵਿਜ਼ਿਟ ਕਿੱਥੇ?
ਸਰ, ਨੰਗਲ ਤੇ ਵਧੀਆ ਵਧੀਆ ਆਫਰਸ ਤੇ ਨੰਗਲ ਤੇ ਵਧੀਆ ਵਧੀਆ ਸਮਾਨ ਦੇਖਣ ਲਈ ਇੱਕੋ ਹੀ ਅੱਡਾ ਹੈ, Vinod Trunk House, Khwaja Pir Road, near State Bank of India, Nangal.
ਇੱਕ ਵੋਕਲ ਫॉर ਲੋਕਲ ਲਈ ਅੱਛਾ ਇੱਕ ਪਲੇਟਫਾਰਮ ਮਿਲਿਆ, ਕਿਵੇਂ ਦਾ ਰਿਸਪੌਂਸ ਲੋਕਾਂ ਦਾ ਲੱਗ ਰਿਹਾ ਕਿ ਲੋਕ ਜਿਹੜਾ ਰਿਸਪੌਂਸ ਕਿਵੇਂ ਦੇ ਰਹੇ ਕਿ ਲੋਕਲ ਵਪਾਰੀ ਅੱਜ ਬਹੁਤ ਆਏ ਹੈ?
ਸਰ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਇਸ ਵਾਰ ਆਨਲਾਈਨ ਵੱਲ ਲੋਕੀ ਬਹੁਤ ਘੱਟ ਜਾ ਰਹੇ ਹੈ ਔਰ ਲੋਕਲ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੈ।
ਕਿਆ ਉਸ ਰੇਟ ਦੇ ਮੁਤਾਬਿਕ ਹੀ ਲੋਕਾਂ ਨੂੰ ਸਮਾਨ ਦਿੱਤਾ ਜਾ ਰਿਹਾ ਹੈ?
ਸਰ, ਬਿਲਕੁਲ, ਆਪਾਂ ਆਲਮੋਸਟ ਉਸੇ ਰੇਟ ਦੇ ਮੁਤਾਬਿਕ ਸਾਰਾ ਦੇ ਰਹੇ, ਉਸੇ ਰੇਟ ਦੇ ਮੁਤਾਬਿਕ ਸਕੀਮਾਂ, ਸਗੋਂ ਉਲਟਾ ਸਾਡੀ ਸਕੀਮ ਜ਼ਿਆਦਾ ਬੈਟਰ ਹੈਗੀ ਹੈ ਕਈ ਵਾਰ ਆਨਲਾਈਨ ਨਾਲੋਂ।
ਆਨਲਾਈਨ ਤੋਂ ਵੀ?
ਬਿਲਕੁਲ ਸਰ।
ਆਨਲਾਈਨ ਤੋਂ ਮਤਲਬ ਬੈਟਰ ਜਿਹੜਾ ਰਿਜ਼ਲਟ ਆ ਲੋਕਾਂ ਨੂੰ ਇੱਥੇ ਮਿਲਦਾ ਹੈ।
ਬਿਲਕੁਲ ਬਿਲਕੁਲ ਸਰ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਸਾਨੂੰ। ਠੀਕ ਹੈ sir, thank you so much.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਅੱਜ ਦੀਵਾਲੀ ਮੇਲੇ ਐਨਐਫਐਲ ਸਟੇਡੀਅਮ ਦੇ ਵਿੱਚ ਆਏ ਹੋ, ਕਿਵੇਂ ਦਾ ਮਾਹੌਲ ਲੱਗ ਰਿਹਾ ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਹੈ ਜੀ ਅਜੇ ਕੁਮਾਰ ਤੇ ਮੈਂ ਸਰ ਦੇਖ ਰਿਹਾ ਕਿ ਮੇਲਾ ਫਸਟ ਟਾਈਮ ਮੈਂ ਮੇਲਾ ਦੇਖ ਰਿਹਾ, ਕਿਉਂਕਿ ਮੈਂ ਚੰਡੀਗੜ੍ਹ ਰਹਿੰਦਾ ਸੀ ਬਸ। ਉਸ ਤੋਂ ਬਾਅਦ ਮੈਂ ਇੱਥੇ ਆਉਣ ਤੋਂ ਬਾਅਦ ਮੈਂ ਹੁਣ ਇਹ ਮੇਲਾ ਜਿਹੜਾ ਦੇਖ ਰਿਹਾ, ਬਹੁਤ ਵਧੀਆ ਲੱਗ ਰਿਹਾ। ਕਾਫੀ ਵਪਾਰੀ ਆਏ ਹੋਏ ਨੇ, ਲੋਕਲ ਫॉर ਵੋਕਲ। ਕਾਫੀ ਇੱਥੇ ਮਤਲਬ ਕਰਾਊਡ ਇੰਨਾ ਇਕੱਠਾ ਹੋਇਆ, ਮੈਂ ਫਸਟ ਟਾਈਮ ਦੇਖ ਰਿਹਾ ਤੇ ਬੜਾ ਹੀ ਸਪੋਰਟਿਵ ਹੈ। ਕਾਫੀ ਵਪਾਰੀਆਂ ਨੇ ਇੱਥੇ ਆਪਣਾ ਮਤਲਬ ਸਟਾਲ ਲਗਾਏ ਹੋਏ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਲੋਕ ਵਪਾਰੀਆਂ ਤੋਂ ਲੋਕਲ ਖਰੀਦਦਾਰੀ ਕਰ ਰਹੇ, ਆਨਲਾਈਨ ਖਰੀਦਦਾਰੀ ਕਰਨੀ ਚਾਹੀਦੀ ਹੈ, ਆਪਣੇ ਲੋਕਲ ਬੰਦੇ ਤੋਂ ਖਰੀਦਦਾਰੀ ਕਰਨੀ ਚਾਹੀਦੀ ਹੈ?
ਸਰ, ਆਨਲਾਈਨ ਦੀ ਬਜਾਏ ਆਪਣੇ ਲੋਕਲ ਤੇ ਕਰੋਗੇ ਤਾਂ ਵਧੀਆ ਪ੍ਰੋਡਕਟ ਦੇਖ ਕੇ ਇੱਕ ਤੁਹਾਨੂੰ ਬਹੁਤ ਹੀ ਚੰਗਾ ਰਿਸਪੌਂਸ ਵੀ ਆਊਗਾ, ਈਵਨ ਤੁਹਾਨੂੰ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਖੁਦ ਇੱਕ ਵਪਾਰੀ ਹੋ ਤੇ ਤੁਸੀਂ ਕਿਹੜਾ ਵਪਾਰ ਕਰਦੇ ਹੋ ਤੇ ਕਿਹੜੀ ਜਗ੍ਹਾ ਤੁਹਾਡਾ ਸ਼ੋਰੂਮ ਹੈ, ਤੁਹਾਨੂੰ ਇੱਥੇ ਕਿੰਨਾ ਰਿਸਪੌਂਸ ਮਿਲ ਰਿਹਾ ਹੈ?
ਮੇਰਾ ਸਰ ਦਾ ਟਾਈਲਸ ਵਰਲਡ ਦੇ ਨਾਮ ਦਾ ਸ਼ੋਰੂਮ ਹੈ ਜੀ। ਮੇਰਾ ਟਾਈਲ ਦਾ ਆਪਣਾ ਕੰਮ ਹੈ, ਬਿਜ਼ਨਸ।
ਕਿਹੜੀ ਜਗ੍ਹਾ ਤੇ ਹੈ ਜੀ?
ਊਨਾ ਰੱਕੜ ਦੇ ਵਿੱਚ ਹੈ ਜੀ ਆਪਣਾ ਕੰਮ ਤੇ ਕਾਫੀ ਵਧੀਆ ਰਿਸਪੌਂਸ ਆ ਆਪਣਾ ਤੇ ਨੈਕਸਟ ਟਾਈਮ ਮੈਂ ਵੀ ਇੱਥੇ ਜ਼ਰੂਰ ਇੱਕ ਸਟਾਲ ਲਗਾਊਂਗਾ, ਜਿਹਦੇ ਨਾਲ ਕਾਫੀ ਆਪਣਾ ਪ੍ਰੋਡਕਟ ਪ੍ਰਮੋਟ ਹੋ ਸਕਦਾ ਹੈ ਤੇ ਵਧੀਆ ਵਧੀਆ ਆਪਸ਼ਨ ਹੈ ਇਹ ਤੇ ਸਾਰਿਆਂ ਲਈ।
ਜੋ ਲੋਕਾਂ ਵੱਲੋਂ ਪ੍ਰੋਡਕਟ ਲਗਾਏ ਗਏ ਨੇ, ਉਹਦੀ ਕੁਆਲਿਟੀ ਕਿਹੋ ਜਿਹੀ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਲੋਕਾਂ ਨੂੰ ਸਹੀ ਚੀਜ਼ ਜਿਹੜੀ ਹੈ ਪ੍ਰੋਵਾਈਡ ਹੋ ਰਹੀ ਹੈ ਮੇਲੇ ਦੇ ਵਿੱਚ?
ਬਿਲਕੁਲ ਸਰ, ਬਹੁਤ ਵਧੀਆ। ਤੁਹਾਡਾ ਕੁਐਸਚਨ ਵੀ ਇਹ ਬੜਾ ਇੱਕ ਪੁਆਇੰਟ ਬਹੁਤ ਵਧੀਆ ਹੈਗਾ ਜੀ। ਇੱਥੇ ਖਾਣ ਪੀਣ ਤੋਂ ਲੈ ਕੇ ਜੀ ਹਰ ਤਰ੍ਹਾਂ ਦੀ ਕੈਟਾਗਰੀ ਦਾ ਪਰਸਨ ਹੈ ਤੇ ਹਰ ਤਰ੍ਹਾਂ ਦੇ ਸਟਾਲ ਲੱਗੇ ਹੋਏ ਆ ਤੇ ਬੰਦੇ ਨੂੰ ਇੱਥੇ ਆ ਕੇ ਹਰ ਚੀਜ਼ ਪ੍ਰੋਡਕਟ ਦੇਖ ਕੇ ਹੀ ਬਾਏ ਕਰਨਾ ਚਾਹੀਦਾ। ਆਨਲਾਈਨ ਦੀ ਬਜਾਏ ਇਹ ਚੀਜ਼ ਜ਼ਿਆਦਾ ਪ੍ਰਮੋਟ ਹੋਣੀ ਚਾਹੀਦੀ ਹੈ ਮੇਰੇ ਅਕੋਰਡਿੰਗ।
ਮਤਲਬ ਓਵਰਆਲ ਗੱਲ ਕਰੀਏ ਤਾਂ ਮੇਲਾ ਜਿਹੜਾ ਲੋਕਾਂ ਵਾਸਤੇ ਲਾਹੇਵੰਦ ਹੈ।
ਬਿਲਕੁਲ ਸਰ, ਬਹੁਤ ਲਾਹੇਵੰਦ ਹੈ ਜੀ ਤੇ ਆਪਣਾ ਸਭਨਾਂ ਨੂੰ ਮੈਂ ਇਹੀ ਕਹੂੰਗਾ ਕਿ ਆਪਣਾ ਵੱਧ ਚੜ੍ਹ ਕੇ ਲੋਕ ਇਹਦੇ ਵਿੱਚ ਹਿੱਸਾ ਵੀ ਲੈਣ ਤੇ ਇਦਾਂ ਦੇ ਮੇਲੇ ਹੋਣੇ ਚਾਹੀਦੇ ਹੋਰ।
ਠੀਕ ਹੈ ਜੀ।
ये मेला हर साल की तरह सुरभि मेला मिलन, जो हमारी लेडीज़ क्लब की एक संस्था है यहाँ पे, उसने अरेंज किया है।
हाँ जी, एक क्लेमेंट आ रहे हैं।
तो ये इस बार मुझे देखकर बड़ा अच्छा लगा कि यहाँ पे बहुत ज़्यादा रश है, बहुत दूर दूर से लोग, गांव के लोग आए हैं।
मिस्टर रोहन शर्मा जी से रिक्वेस्ट है कि थोड़ा सा मुड़ती आए और भाग के मंच की तरफ आए और ढोल पे डांस करते हुए आए।
ये एक बहुत ही सभ्याचारक मेला है, यहाँ पे लोग दूर दूर से आते हैं और एंजॉय करते हैं। इसके साथ साथ जैसे इसका इस बार जो हमारा थीम है आत्मनिर्भर इंडिया, सेल्फ रिलायंट इंडिया। तो यहाँ पे बहुत सारे छोटे छोटे औद्योगिक जो उद्योग के लोग आए हैं, वो अपने सेल्फ हेल्प ग्रुप्स आए हैं लेडीज़ के, सबने यहाँ पे अपनी स्टॉल्स लगाई हुई हैं। बहुत अच्छा लगा कि इंडिया में बने प्रोडक्ट यहाँ पे बहुत देखने को मिले। तो जो हमारा मेले का थीम है, उसको बहुत ही ये स्टीकली उसको बहुत अच्छी तरह उसके प्रतीक है कि हमारा इंडिया आत्मनिर्भर हो रहा है।
कॉन्ग्रेचुलेशंस, हमारे थर्ड हाउसी विनर हमें मिल गए हैं मिस्टर रोहन शर्मा।
जो हमारी गवर्नमेंट ऑफ इंडिया की पॉलिसी है, उसके तहत हमारे छोटे छोटे बिजनेसमैन उसमें हेल्प कर रहे हैं।
और मैं रिक्वेस्ट करूंगी मिसेस एंड मिस्टर गोयल से कि प्लीज रोहन शर्मा जी को प्राइज दें।
तो एक वुमेन एम्पावरमेंट मैं कहूँगा कि ये मेला हमारी जो लेडीज़ club है उनने अरेंज किया, madam ये अंजू गोयल एंड मैडम गुरिंदरजीत कौर और इनकी टीम्स ने ये मेला अरेंज किया।
आप प्लीज मंच के नीचे रोहन प्लीज आए। Congratulations. And with this we come to the end second round of housie.
ये बहुत बड़ी वुमेन एम्पावरमेंट को भी शो करता है ये मेला। और मैं सभी को, सभी आयोजकों का धन्यवाद करता हूँ और दिवाली की आने वाले जो Festivals है, उनके लिए मैं सबको शुभकामनाएं देता हूँ और आप प्रेस वालों को भी मैं शुभकामनाएं देता हूँ और आपका thanks करता हूँ कि आप लोगों ने ये मेले को बहुत अच्छी तरह कवर किया और जो लोग नहीं आ सके उनको भी ये मेला दिखाया और जो वो नेक्स्ट टाइम आ सके।
Congratulations to all winners. Housie का सेकंड राउंड खत्म हुआ। आज के इस दिवाली मेला कार्यक्रम की ये अंतिम कड़ी थी।
Thank you very much.
ਦੇ ਵਿੱਚ ਆਇਆ, ਤੁਹਾਡੇ ਵੱਲੋਂ ਵੀ ਇੱਕ ਸਟਾਲ ਲਗਾਇਆ ਗਿਆ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਲਈ ਬਾਹਰ ਜਾਣ ਦੇ ਸਟੂਡੈਂਟਸ ਦੇ ਵਾਸਤੇ, ਇੱਕ ਲੱਕੀ ਡਰਾ ਸਕੀਮ ਵੀ ਸੀਗੀ। ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ, ਕਿਵੇਂ ਦਾ ਰਿਸਪੌਂਸ ਸੀ ਲੋਕਾਂ ਦਾ?
ਪਹਿਲਾਂ ਤਾਂ ਧੰਨਵਾਦ ਐਨਐਫਐਲ ਦੀ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਐਨਐਫਐਲ ਦੀਵਾਲੀ ਮੇਲਾ ਤੇ ਸਾਨੂੰ ਸਟਾਲ ਲਗਾਉਣ ਦਾ। ਤੇ ਇਸ ਵਾਰ ਵੀ ਆਪਾਂ ਸਟੂਡੈਂਟਸ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਸਟੱਡੀ ਤੋਂ ਬਾਅਦ ਆਪਣਾ ਕੈਰੀਅਰ ਬਣਾਵੇ। ਤੇ ਇਸ ਦੇ ਨਾਲ ਨਾਲ ਆਪਾਂ ਕਾਫੀ ਆਫਰਸ ਵੀ ਰੱਖੀਆਂ, ਜਿਹਦੇ ਕਾਫੀ ਬੱਚਿਆਂ ਨੇ ਲਾਭ ਵੀ ਉਠਾਇਆ ਹੈ। ਤੇ ਇਸ ਦੇ ਨਾਲ ਨਾਲ ਇਸ ਵਾਰ ਆਪਾਂ ਫ੍ਰੀ ਲੱਕੀ ਡਰਾਅ, ਜਿਹੜਾ ਕਿ ਸਾਰਿਆਂ ਵਾਸਤੇ ਸੀਗਾ, ਸਾਰੇ ਜਿੰਨੇ ਵੀ ਮੇਲੇ ਤੇ ਆਏ ਨੇ ਲੋਕ, ਉਹਨਾਂ ਵਾਸਤੇ ਇੱਕ ਫ੍ਰੀ ਲੱਕੀ ਡਰਾਅ ਸੀਗਾ, ਜਿਹੜੇ ਵੀ ਸਾਡੇ ਸਟਾਲ ਤੇ ਆ ਕੇ ਕੂਪਨ ਪਾ ਰਹੇ ਸੀਗੇ, ਤੇ ਜਿਹਦੇ ਵਿੱਚ ਫਰਸਟ ਪ੍ਰਾਈਜ਼ ਹੁਣੇ ਹੀ 1 ਮਿੰਟ ਪਹਿਲਾਂ ਮਿਸਟਰ ਰਾਮ ਕੁਮਾਰ ਜੀ ਨੂੰ ਨਿਕਲਿਆ ਹੈ ਨੰਗਲ ਤੋਂ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਮਿਸਟਰ ਰਾਮ ਕੁਮਾਰ ਜੀ ਨੂੰ, ਜਿਨ੍ਹਾਂ ਦਾ ਫਰਸਟ ਪ੍ਰਾਈਜ਼ ਆਇਆ ਹੈ।
ਫ੍ਰੀ ਗਿਫਟ ਦੇ ਵਿੱਚ ਉਹਨਾਂ ਨੂੰ ਕੀ ਨਿਕਲਿਆ ਹੈ ਤੇ ਜੋ ਲੋਕਾਂ ਦਾ ਰਿਸਪੌਂਸ ਸੀਗਾ ਬਾਹਰ ਜਾਂਦੇ ਤੇ ਇਨਫੋਰਮੇਸ਼ਨ ਦੇ ਲਈ, ਉਹ ਕਿਵੇਂ ਦਾ ਲੱਗਿਆ ਤੁਹਾਨੂੰ?
ਸਰ, ਜਿਹੜਾ ਫਰਸਟ ਪ੍ਰਾਈਜ਼ ਸੀਗਾ ਉਹ ਬਹੁਤ ਹੀ ਅਟਰੈਕਟਿਵ ਪ੍ਰਾਈਜ਼ ਸੀਗਾ, ਦੈਟ ਕਿ ਉਹ ਥਾਈਲੈਂਡ ਦੀ ਫ੍ਰੀ ਟਿਕਟ ਸੀਗੀ। ਥਾਈਲੈਂਡ ਦੀ ਫ੍ਰੀ ਏਅਰ ਟਿਕਟ ਆਪਾਂ ਦਿੱਤੀ ਹੈ ਫਰਸਟ ਪ੍ਰਾਈਜ਼ ਦੇ ਵਿੱਚ ਮਿਸਟਰ ਰਾਮ ਕੁਮਾਰ ਜੀ ਨੂੰ ਨੰਗਲ ਤੋਂ।
ਠੀਕ ਹੈ ਜੀ। ਸੋ ਜੋ ਅੱਜ ਵੀ ਦੇਖ ਰਹੇ ਹੋ ਕਿ ਲੋਕਲ ਦੇ ਵਿੱਚ ਸਾਨੂੰ ਇੱਕ ਮੌਕਾ ਮਿਲਿਆ ਸੀ, ਵਪਾਰੀ, ਬਹੁਤ ਸਾਰੇ ਵਪਾਰੀ ਵੀ ਆਏ ਨੇ, ਤਾਂ ਕਿਵੇਂ ਦਾ ਰਿਸਪੌਂਸ ਲੋਕਾਂ ਦਾ ਲੱਗਿਆ ਜੀ ਮੇਲੇ ਦੇ ਵਿੱਚ?
ਸਰ, ਇਸ ਵਾਰ ਰਿਸਪੌਂਸ ਬਹੁਤ ਵਧੀਆ ਸੀਗਾ। ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਰਸ਼ ਹੈ ਤੇ ਕਾਫੀ ਲੋਕ ਸਾਡੇ ਆਫਿਸ 'ਚ ਕਈ ਵਾਰ ਨਹੀਂ ਪਹੁੰਚ ਪਾਉਂਦੇ ਜਾਂ ਕਈ ਨਹੀਂ ਜਾਣ ਪਾਉਂਦੇ, ਤਾਂ ਉਹਨਾਂ ਨੂੰ ਇੱਕ ਮੌਕਾ ਮਿਲਦਾ ਹੈ ਸਾਡੇ ਨਾਲ ਇੱਥੇ ਗੱਲਬਾਤ ਕਰਨ ਦਾ।
ਫਰਦਰ ਇਨਫੋਰਮੇਸ਼ਨ ਲੈਣ ਦੇ ਲਈ ਤੁਹਾਡੇ ਕਿਹੜੀ ਕਿਹੜੀ ਜਗ੍ਹਾ ਤੇ ਵਿਜ਼ਿਟ ਕਰ ਸਕਦੇ ਨੇ ਸਟੂਡੈਂਟ?
ਸਰ, ਸਾਡੇ ਦੋ ਆਫਿਸਿਸ ਨੇ, ਇੱਕ ਨੰਗਲ ਤੇ ਇੱਕ ਉਨਾ। ਉਨਾ ਕਾਲਜ ਦੇ ਆਪੋਜ਼ਿਟ ਰੀਸੈਂਟਲੀ ਆਪਾਂ ਓਪਨ ਕੀਤਾ ਹੈ ਤੇ ਅਗਰ ਨੰਗਲ ਆਣਾ ਹੈ, ਸਾਡਾ ਪੁਰਾਣਾ ਆਫਿਸ ਹੈ। ਪਿਛਲੇ 5 ਸਾਲਾਂ ਤੋਂ ਆਪਾਂ ਨੰਗਲ ਕੰਮ ਕਰ ਰਹੇ ਹਾਂ ਤੇ 100% ਰਿਜ਼ਲਟਸ ਨਾਲ ਸਟੂਡੈਂਟਸ ਨੂੰ ਬਾਹਰ ਭੇਜਿਆ ਹੈ। ਤੇ ਨੰਗਲ ਜਿਹੜਾ ਸਾਡਾ ਆਫਿਸ ਹੈ, ਅੱਡਾ market, near SBI bank, Khwaja Pir road.
NFL की तरफ से और बहुत सारा रश देखने को मिला है यहाँ पे, क्या कहना चाहेंगे?
इस मेले के बारे में ये कहना चाहता हूँ कि एनएफएल की मैनेजमेंट ने इस मेले को जो आयोजन किया है, उसके लिए मैं उनका बहुत बहुत धन्यवाद करता हूँ। और ये मेला जो हमारा ये एरिया है, इसके जो वेंडर्स हैं, उनको भी एक मंच मिलता है अपने प्रोडक्ट को रखने के लिए।
मेला organiser, HR department, CS department, electrical department, mechanical department, जिन्होंने भी अपना योगदान दिया है इस मेले को ऑर्गेनाइज कराने में, तो प्लीज मंच पर आ जाइए,
और आने वाली दिवाली की सभी लोगों को मैं शुभकामनाएं देता हूँ। इसी के साथ आप सबका बहुत बहुत धन्यवाद। Thank you.
ऑर्गेनाइज किया इसके बारे में क्या बोलते हैं?
जिनके नेतृत्व में हमने इस कार्यक्रम को कंडक्ट किया।
मेरे हिसाब से मेला बहुत कामयाब है, बहुत सफल रहा है।
Special thanks to all DGMs, chief manager, senior officials of NFL Nangal unit, DCCISF NFL Nangal unit, BBMB chairman ma'am इनके साथ आए हैं।
ये आप देख के अंदाजा लगा रहे हो जो रश है, लोग एंजॉय कर रहे हैं और बिल्कुल शांतिपूर्वक माहौल में हो रहा है। लोगों को कोई डर नहीं है, कोई वो नहीं है, सभी लोग एंजॉय कर रहे हैं।
इनका स्पेशल आभार व्यक्त करती हूँ कि
पहले से बहुत ज्यादा रश यहाँ पे आपको देखने को मिल
हाँ, इस
इन्होंने आज के इस
रहा है।
बार बहुत ज्यादा रश देखने को मिल रहा है, फर्स्ट टाइम इतना रश दिखा है।
कार्यक्रम के लिए अपना कीमती समय निकाला और इस कार्यक्रम की शोभा बढ़ाई।
लोकल वेंडर जो आए हैं उनको बहुत फायदा हुआ है, क्या बोलना चाहेंगे लोगों को?
हाँ,
हमारे इलेक्ट्रिकल विभाग के कार्मिक, हमारे सिविल विभाग के कार्मिक, हमारे मानव संसाधन विभाग के कार्मिक व अन्य विभागों के सभी कार्मिक।
और पूरे रश चल रहा है सभी शॉप्स पे, तो उससे देख के पता चला लोगों को भी फायदा हो रहा है, आम जो लोग आए हैं देखने और जो शॉपकीपर है उनको भी बहुत फायदा हो रहा है।